ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ, ਮੁੱਲ ਬਾਈ ਦੇ ਜਾਇਜ਼ ਹੁੰਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋ ਠੀਕ ਹੋ? ਵਧੀਆ।
ਹਾਂ ਜੀ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਜੱਸਾ ਸਿੰਘ ਆ ਜੀ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਇੱਧਰ ਸਲਾਲਪੁਰਾ ਰਹਿ ਜਾਂਦਾ, ਇੱਕ ਪਾਸੇ ਭਗਤਾ ਰਹਿ ਜਾਂਦਾ।
ਹੂੰ
ਦਿਆਲਪੁਰ ਵਾਲੀ ਸੜਕ ਤੇ ਆਪਣਾ ਘਰ ਹੈ।
ਮੋਬਾਈਲ ਨੰਬਰ? ਠੀਕ ਹੈ ਬਾਈ, ਮੋਬਾਈਲ ਨੰਬਰ?
ਮੋਬਾਈਲ ਨੰਬਰ ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਨੇ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਪਹਿਲਾ ਸੂਆ ਸੂੰਦੀ ਹੈ ਜੀ। ਹਜੇ ਸੱਤ ਅੱਠ ਦਿਨ ਬਾਕੀ ਹੈ ਇਹਦੇ।
ਸੱਤ ਤੋਂ ਅੱਠ ਦਿਨ। ਕਿ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ?
ਠੰਡੀ ਠੁੰਡੀ ਬਹੁਤ ਆ। ਐਸਟੀਮੇਟ ਅਠਾਰਾਂ ਉੱਨੀ ਕਿਲੋ ਦੁੱਧ ਦੇ ਦੂ ਆਰਾਮ ਨਾਲ।
ਹੂੰ ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ।
ਆਰਡਰ ਉਡਰ ਬਹੁਤ ਸੋਹਣਾ
ਫੀਡਿੰਗ ਚੈੱਕ ਕਰ ਲਓ, ਕੱਚੀ ਕੱਚੀ ਆ। ਥਣ ਦੇਖੋ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਜਮਾਂ, ਇਹ ਭੋਰਾ ਵੀ ਨਹੀਂ ਹਿਲਦੀ ਹੁਲਦੀ, ਜਿਵੇਂ ਮਰਜ਼ੀ ਬੈਠਾ ਰਹਿ, ਜਿਵੇਂ ਗੱਭਣ ਹੈ।
ਹੂੰ ਮੂਹਰੋਂ ਵੀ ਲੇਵਾ ਕਮਾਲ ਦਾ ਲੈ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਫੇਸ ਦੀ ਬਿਊਟੀ ਦੇਖੋ ਬਾਈ, ਕਮਾਲ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਫੁੱਲ ਕੱਦ ਆ, ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਬਣੂਗੀ ਬੈੜ ਬਹੁਤ। ਪਹਿਲਾ ਸੂਆ, ਬੈੜ ਅੰਗ ਕਹਿੰਦੇ ਬਾਈ।
ਹਾਂ ਬਹਿ ਡਾਂਗਾ ਕੱਦ ਵਾਲੀ ਆਏ ਨਾ ਕੋਈ ਲੈ ਵੇ, ਆਪਣੇ ਮੇਰੇ ਬਰਾਬਰ ਆਉਂਦੀ ਆ ਵੇਲਾ।
ਹੂੰ ਸਹੀ ਗੱਲ ਆ ਬਾਈ। ਹੂੰ ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਮੁੱਲ ਬਸ ਇਹਦਾ ਲੈਣ ਦੇਣ ਜੀ ਹੋਊਗਾ ਡਾਕਟਰ।
ਠੀਕ ਆ।
ਹਾਂ, ਬਾਹਲੀ ਕੋਈ ਛੋਟ ਛੱਪੇ ਵਾਲੇ ਹੋਊਗਾ, ਬਾਹਲਾ ਨਾ ਅਗਲਾ ਕਹੇ ਵੀ ਐ ਮੈਂ ਵੇਚਣੀ ਆ ਫਲਾਣੀ ਕਰਨੀ ਹਨਾ।
ਹੂੰ
ਇਹ ਸਤਵੰਜਾ ਹਜ਼ਾਰ ਦੀ ਬਾੜ ਦੇਣਾ ਹੈ ਬਾਪਾ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, ਠੰਡੀ ਫੁੱਲ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਜਮਾ ਆਪਾਂ ਮਦਿਆਂ ਥੱਲੇ ਬੈਠਾ ਰਹਿ ਲੈ, ਜਿਵੇਂ ਮਰਜ਼ੀ ਨਾ ਹਿੱਲੇ।
ਲੇਵਾ ਕਮਾਲ ਦਾ ਦੇਖੋ ਲੈ।
ਮੂਹਰੋਂ ਵੇਖ ਲੈ, ਪੂਰੀ ਠੰਡੀ ਆ, ਭਾਵੇਂ ਦੀ ਬਹਿ ਜਾ ਹੁਣੀ ਐਂ ਬੈਠਾ ਰਹਿ ਲੈ,
ਹੂੰ ਠੰਡੀ ਫੁੱਲ ਆ ਹਨਾ ਬਾਈ। ਹੂੰ ਸਹੀ ਗੱਲ ਆ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂਗਾ।
ਕੋਈ ਚੱਕਰ ਹੀ ਨਹੀਂ।
ਮੁੱਲ ਹੂੰ ਬਾਈ ਦੇ ਬਰਾਬਰ ਆਉਂਦੇ, ਛੇ ਫੁੱਟ ਕੱਦ ਹੋਊ ਬਾਈ ਤੇਰਾ ਹਨਾ।
ਪੂਰਾ ਕੱਦ ਆ ਲੈ, ਆਪਣੇ ਇਥੇ ਬਰਾਬਰ ਆਉਂਦੀ ਆ ਜੇ ਕੋਈ। ਹਾਂ ਹਾਂ, ਮੂੰਹੋਂ ਵੀ ਚੌਗੀ ਆ ਹਜੇ,
ਠੀਕ ਆ ਬਾਈ, ਠੀਕ ਆ। ਚਾਰ ਦੰਦ ਆ ਹਨਾ।
ਚਾਰ ਦੰਦ ਆ ਹਜੇ,
ਹੂੰ ਫੇਸ ਦਿਖਾ ਦੇ, ਫੇਸ ਦੀ ਬਿਊਟੀ ਕਮਾਲ ਆ ਲੈ। ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਚ ਫੁੱਲ ਆ ਬਾਈ।
ਪੂਰੀ ਚੰਗੀ ਆ।
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ,
ਇਹ ਦੂਜਾ ਸੂਆ ਸੂੰਦੀ ਆ, ਇਹ ਵੀ ਸੱਤ ਅੱਠ ਦਿਨ ਲੈ ਜੂ।
ਕਿੰਨੇ ਦਿਨ ਲੈਂਦੀ ਆ ਬਾਈ, ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹ ਦੱਸਿਆ ਵੀਹ ਕਿਲੋ ਦੁੱਧ ਆ, ਬਾਕੀ ਦੇਖੋ ਬਈ ਸੇਵਾ ਵਾਲੀ ਤਾਂ ਥੋੜੀ ਫਿੱਕੀ ਫਿੱਕੀ ਆ, ਉਹ ਬਹੁਤ ਚੰਗੀ ਆ, ਕੁਆਲਿਟੀ ਕੁਲਟੀ ਬਹੁਤ ਵਧੀਆ ਡਾਕਟਰ।
ਹੂੰ ਹੂੰ ਬਰਡ ਚੰਗੀ ਆ, ਬਰੀਡ ਚੰਗੀ ਆ, ਕੱਦ ਚੰਗਾ, ਲੇਵਾ ਕਮਾਲ ਦਾ ਲੈ।
ਹਾਂ ਠੰਡੀ ਆ ਵੀ ਪੂਰੀ, ਲੇਵਾ ਢਿੱਲਾ ਢੁੱਲਾ ਬਹੁਤ ਪੰਗਾ ਇਹਦੇ ਲੈ, ਪੂਰੀ ਠੰਡੀ ਆ।
ਢਿੱਲਾਂ ਦੇਖੋ, ਠੰਡੀ ਦੇਖੋ, ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਥਣ ਥੁਣ ਬਹੁਤ ਚੰਗਾ, ਪੂਰਾ ਥਣ ਚੰਗਾ,
ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਥਣ ਮੁੱਠੀ ਵਾਲਾ ਲੱਗਿਆ ਹਨਾ।
ਪੂਰਾ ਮੁੱਠੀ ਵਾਲਾ ਥਣ ਲੱਗਿਆ ਵਾ।
ਖੋਲ ਦੇ ਬਾਈ, ਤੋੜ ਦੇ। ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ।
ਬਸ ਆ ਕੈਮਰੇ ਤੋਂ ਜਗਦੀ ਆ,
ਬਰੀਡ ਫੁੱਲ ਆ ਕਰਮ ਵਾਲੀ ਦੇ। ਫੇਸ ਦੇਖੋ, ਫੇਸ ਬੜਾ ਚੰਗਾ ਹਨਾ।
ਬਹੁਤ ਸੋਹਣੇ ਆ,
ਹੂੰ ਕਿਆ ਬਾਤ ਆ, ਬਿਊਟੀਫੁੱਲ ਆ ਬਾਈ। ਮਿਲਕ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਲੇਵਾ ਕਮਾਲ ਦਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਥਣ ਥੁਣ ਬਹੁਤ ਚੰਗਾ ਲੱਗਿਆ, ਮੂੰਹ ਬਹੁਤ ਸੋਹਣਾ ਯਾਰ।
ਹੂੰ ਤੇ ਕੀ ਮੁੱਲ ਆ ਬਾਈ ਜਾਇਜ਼ ਜਾਇਜ਼?
ਮੁੱਲ ਇਹਦਾ ਵੀ ਜਾਇਜ਼ ਹੀ ਆ ਡਾਕਟਰ, ਬਸ ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ ਚੱਕ ਬਾਈ, ਪੰਜਾਹ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਜਮਾਂ ਜਾਇਜ਼ ਆ।
ਹਾਂ,
ਲੇਵਾ ਦੇਖੋ ਕਮਾਲ ਦਾ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੂਈ ਦੀ ਬਹੁਤ ਚੰਗੀ ਨਿਕਲੂ ਹਨਾ, ਜਿਹੜੇ ਹਿਸਾਬ ਨਾਲ ਬਰੀਡ ਆ ਨਾ।
ਚਵਾਈ ਚੁਈ ਦੀ ਬਹੁਤ ਚੰਗੀ ਆ। ਹਾਂ, ਆ ਕੈਮਰੇ ਤੋਂ ਮਾੜਾ ਜਾਗਦੀ ਆ।
ਹੂੰ ਇੱਕ ਨੰਬਰ, ਸਹੀ ਗੱਲ ਆ।
ਨਹੀਂ ਨਹੀਂ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ,
ਹੂੰ ਸਹੀ ਗੱਲ ਆ, ਗੁਲਾਬੀ ਥਣ, ਪੂਰੀ ਵਿੱਥੀ ਤੇ ਥਣ ਬਾਈ, ਕਿਆ।
ਰੰਗ ਰੁੰਗ ਬਹੁਤ ਚੰਗਾ ਜੀ। ਫਿੱਕੀ ਫਿੱਕੀ ਆਉਂ ਤਾਂ ਜੇ ਮਾੜੀ ਜੀ ਰਾਜੀ ਹੋਵੇ ਬੜਾ ਸੱਤਰ ਹਜ਼ਾਰ ਦੀ ਆ,
ਹੂੰ ਸਹੀ ਗੱਲ ਆ ਬਾਈ।
ਕੱਲੀ ਫਿੱਕੀ ਫਿੱਕੀ ਆ ਤੇਰੀ।
ਤੇ ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।